ਜਿੰਨਾ ਉਤਸ਼ਾਹ ਹੈ, ਚਾਹੇ ਜਿੰਨਾ ਮਰਜ਼ੀ ਮੀਂਹ ਹੋਵੇ, ਜਿੰਨਾ ਮਰਜ਼ੀ ਪਾਣੀ ਖੜ ਜੇ, ਪਰ ਭਗਤ ਆਪਣੇ ਪੈਂਡੇ ਤੋਂ ਨਹੀਂ ਡੋਲਦੇ।
ਆਵਾਜ਼ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ।
ਉਹ ਮਹਾਮਾਈ ਦੇ ਜੋ ਅੱਜ ਯਾਤਰਾ ਦਾ ਸੰਕਲਪ ਕੀਤਾ, ਉਸ ਨੂੰ ਪੂਰਾ ਕਰਕੇ ਫੇਰ ਹੀ ਵਾਪਸ ਆਉਣਗੇ ਆਪਣੇ ਆਪਣੇ ਮੰਦਿਰਾਂ ਦੇ ਵਿੱਚ। ਸਾਰੇ ਜਾਣੇ ਸਨਾਤਨ ਧਰਮ ਲਈ ਜੁੜ ਕੇ ਕੰਮ ਕਰੀਏ, ਆਪਾਂ ਸਨਾਤਨ ਧਰਮ ਦਾ ਝੰਡਾ ਬੁਲੰਦ ਕਰੀਏ, ਸਾਰੇ ਜਾਣੇ ਮਹਾਮਾਈ ਦੇ ਚਰਨਾਂ ਨਾਲ ਜੁੜੀਏ।
प्रेम के रंग में ऐसी डूबी, प्रेम के रंग में ऐसी डूबी, हो गई मैं मदहो, हो, हो गई मैं मदहो। अपने आप से बातें करके हो गई मैं बदनाम।
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਮਾਂ ਭਗਵਤੀ ਸੰਤ ਸੰਮੇਲਨ ਤੇ ਮਾਂ ਭਗਵਤੀ ਸ਼ੋਭਾ ਯਾਤਰਾ ਮੰਡਲ ਵੱਲੋਂ, ਮੰਡੀ ਦੀਆਂ ਸਮੂਹ ਭਜਨ ਮੰਡਲੀਆਂ ਵੱਲੋਂ ਅੱਜ ਅਠੱਤੀਵੀਂ ਮਹਾਮਾਈ ਦੇ ਝੰਡਿਆਂ ਦੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਵਿੱਚ ਦੀ ਕੀਤੀ ਜਾ ਰਹੀ ਹੈ ਜੀ। ਇਹ ਇਹ ਯਾਤਰਾ ਹਰ ਸਾਲ ਭਗਤਾਂ ਵੱਲੋਂ ਮਾਂ ਦੇ ਝੰਡਿਆਂ ਦੀ ਕੀਤੀ ਜਾਂਦੀ ਹੈ। ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਯਾਤਰਾ ਕੀਤੀ ਜਾਂਦੀ ਹੈ।
ਅਹ ਜਿਹਦਾ
ਇਹ ਮਹਾਮਾਈ ਦੀ ਕਿਰਪਾ ਹੈ ਜੋ ਭਗਤਾਂ ਉੱਤੇ ਮਾਂ ਨੇ ਛਤਰੀ ਤਾਨੀ ਹੋਈ ਹੈ। ਪਰ ਭਗਤਾਂ 'ਚ ਇੰਨਾ ਉਤਸ਼ਾਹ ਹੈ, ਚਾਹੇ ਜਿੰਨਾ ਮਰਜ਼ੀ ਮੀਂਹ ਹੋਵੇ, ਜਿੰਨਾ ਮਰਜ਼ੀ ਪਾਣੀ ਖੜ ਜੇ, ਪਰ ਭਗਤ ਆਪਣੇ ਪੈਂਡੇ ਤੋਂ ਨਹੀਂ ਡੋਲਦੇ। ਉਹ ਮਹਾਮਾਈ ਦੇ ਜੋ ਅੱਜ ਯਾਤਰਾ ਦਾ ਸੰਕਲਪ ਕੀਤਾ, ਉਸ ਨੂੰ ਪੂਰਾ ਕਰਕੇ ਫੇਰ ਹੀ ਵਾਪਸ ਆਉਣਗੇ ਆਪਣੇ ਆਪਣੇ ਮੰਦਿਰਾਂ ਦੇ ਵਿੱਚ। ਮਹਾਮਾਈ ਦੇ ਨਾਲ ਜੁੜੇ ਹੋਏ ਭਗਤ ਨੇ ਇਹ ਸਾਰੇ ਜਾਣੇ, ਤੇ ਪੱਚੀ ਤਰੀਕ ਤੋਂ ਮਹਾਮਾਈ ਦੇ ਸਾਉਣ ਦੇ ਨਰਾਤੇ ਚੱਲ ਪੈਣਗੇ। ਸਾਰੇ ਭਗਤ ਕੋਈ ਨੈਣਾ ਦੇਵੀ, ਕੋਈ ਚਿੰਤਪੁਰਨੀ ਦਰਬਾਰ ਜਾਵੇਗਾ, ਇਹਨਾਂ ਝੰਡਿਆਂ ਨੂੰ ਮਹਾਮਾਈ ਦੇ ਚਰਨਾਂ ਦੇ ਵਿੱਚ ਅਰਪਣ ਕਰਕੇ ਆਉਣਗੇ।
ਇਹ ਸ਼ੋਭਾ ਯਾਤਰਾ ਦੌਰਾਨ ਕਈ ਦੁਕਾਨਦਾਰ ਵੀਰਾਂ ਵੱਲੋਂ ਅਤੇ ਕਈ ਵੀ ਧਾਰਮਿਕ ਬੰਦਿਆਂ ਵੱਲੋਂ ਜਾਂ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ ਖਾਣ ਪੀਣ ਦਾ, ਉਹਨਾਂ ਨੂੰ ਕਿਸ
ਇਹ ਸ਼ੋਭਾ ਯਾਤਰਾ ਹਰ ਸਾਲ ਜੋ ਨਿਕਲਦੀ ਹੈ, ਦੱਸਿਆ ਸੀ, ਭਗਤਾਂ ਵੱਲੋਂ ਸੰਗਤ ਲਈ ਜੋ ਰਾਮਪੁਰੇ ਦੇ ਜਿੰਨੇ ਵੀ ਕੋਈ ਵ- ਵਪਾਰ ਮੰਡਲ ਨੇ, ਕੋਈ ਸੰਸਥਾਵਾਂ ਨੇ, ਕੋਈ ਭਗਤ ਆਪਣੇ ਵੱਲੋਂ ਭਗਤਾਂ ਲਈ ਖਾਣ ਪੀਣ ਦਾ ਪ੍ਰਬੰਧ ਕਰਦੇ ਨੇ ਸ਼ਰਧਾ ਦੇ ਤੌਰ ਦੇ ਉੱਤੇ। ਇਹਨਾਂ ਨੂੰ ਹਰ ਸਾਲ ਇੰਤਜ਼ਾਰ ਹੁੰਦਾ ਵੀ ਮਹਾਮਾਈ ਸ਼ੋਭਾ ਯਾਤਰਾ ਕਦੋਂ ਆਊ ਤੇ ਅਸੀਂ ਭਗਤਾਂ ਦੀ ਸੇਵਾ ਕਿਵੇਂ ਕਰੀਏ।
ਸੰਦੇਸ਼ ਹੈ ਜੀ ਕਿ ਸਾਰੇ ਜਾਣੇ ਸਨਾਤਨ ਧਰਮ ਲਈ ਜੁੜ ਕੇ ਕੰਮ ਕਰੀਏ, ਆਪਾਂ ਸਨਾਤਨ ਧਰਮ ਦਾ ਝੰਡਾ ਬੁਲੰਦ ਕਰੀਏ, ਸਾਰੇ ਜਾਣੇ ਮਹਾਮਾਈ ਦੇ ਚਰਨਾਂ ਨਾਲ ਜੁੜੀਏ, ਮਹਾਮਾਈ ਦੇ ਚਰਨਾਂ ਨਾਲ ਜੁੜ ਕੇ ਸੇਵਾ ਕਰੀਏ। ਬੋਲ ਸੱਚੇ ਦਰਬਾਰ ਕੀ ਜੈ।
ਆਵਾਜ਼ ਨਹੀਂ ਆਉਂਦੀ, ਆਵਾਜ਼ ਨਹੀਂ ਆਉਂਦੀ, ਕਿਆ ਪਿਆਵਾਂਗੇ।
ਧੰਨਵਾਦ।
ਗਾਹਾਂ ਨਿਕਲਣ ਦੀ ਗਰੰਟੀ ਕੋਈ ਨਹੀਂ।
ਪਾਣੀ ਅੱਛਾ।
ਮੁਰਲੀ ਤੇ ਭਲਾ ਕੌਣ ਨੱਚਦਾ, ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ।
ਨੱਚਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਵੀ ਤੂੰ ਏ ਉਸ ਮਾਲਕ ਦਾ ਨਾਂ ਵੀ ਤੂੰ ਏ, ਜੋ ਸਭਨਾਂ ਵਿੱਚ ਵਸਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ।
ਚਲੋ ਜੀ, ਅਗਲੀ ਹਾਜ਼ਰੀ ਸਾਡੇ ਅਰੁਣ ਜੀ, ਸਾਡੇ ਦਰਬਾਰ ਦੇ ਵਿੱਚ ਹਾਜ਼ਰੀ। ਕੀ क्या हो मैं बोलूं, एक प्रेम दीवानी, एक दर्द दीवानी, एक प्रेम दीवानी, एक दर्द दीवानी।
की माला पे सिमरू मैं ठिकाना, सांसों की माला पे सिमरू मैं ठिकाना। अपने मन की मैं जानू और पीछे मन की का कुछ दोष नहीं है, प्रीतम का कुछ
दोष नहीं है,
प्रीतम का कुछ दोष नहीं है,
प्रीतम का कुछ दोष नहीं है।
वो तो है निर्दोष, हो वो तो है निर्दोष। प्रेम की माला जपते जपते आप बनी मैं शाह, प्रेम की माला जपते जपते आप बनी मैं शाह। सांसों की माला पे सुमरू मैं ठिकाना। डूबी हो गई मैं मद हो, हो, हो गई मैं मद हो। प्रेम के रंग में ऐसी डूबी, प्रेम के रंग में ऐसी डूबी हो गई मैं मद हो, हो, हो गई मैं मद हो। अपने आप से बातें करके हो गई मैं बदनाम।